ਰਵਿੰਦਰ ਨਾਥ ਟੈਗੋਰ ਹਰਮੰਦਰ ਸਾਹਿਬ ਆਇਆ, ਉਹਨੇ ਬੜੀਆਂ ਕਮਾਲ ਦੀਆਂ ਗੱਲਾਂ ਆਖੀਆਂ। ਉਹ ਕਹਿੰਦਾ, ਮੈਂ ਅੱਧਾ ਘੰਟਾ ਰੱਖਿਆ ਸੀ ਹਰਮੰਦਰ ਸਾਹਿਬ ਵਾਸਤੇ ਆਪਣੇ ਇੰਡੀਆ ਦੇ ਟੂਰ ਵਿੱਚੋਂ ਵੀ ਅੱਧਾ ਘੰਟਾ ਮੈਂ ਅੰਮ੍ਰਿਤਸਰ ਹਰਮੰਦਰ ਸਾਹਿਬ ਵਿਖੇ ਬਿਤਾਉਣਾ ਹੈ, ਪਰ ਚੌਵੀ ਘੰਟੇ ਕਹਿੰਦਾ ਕਿਵੇਂ ਲੰਘ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ। ਹਿੰਦੂ ਕੋ ਆਤੇ ਦੇਖਾ, ਮੁਸਲਮ ਕੋ ਜਾਤੇ ਦੇਖਾ, ਸਿੱਖ ਕੋ ਬਾਣੀ ਖਾਤੇ ਦੇਖਾ, ਅਛੂਤ ਕੋ ਹਲਵਾ ਖਾਤੇ ਦੇਖਾ। ਕਹਿੰਦਾ ਨੀਚ ਲੋਕ, ਸ਼ੂਦਰ ਲੋਕ ਇੱਥੇ ਪ੍ਰਸਾਦ ਛਕ ਰਹੇ ਨੇ, ਸਿੱਖ ਬਾਣੀ ਗਾ ਰਹੇ ਨੇ, ਹਿੰਦੂ ਇੱਥੇ ਨਮਸਕਾਰਾਂ ਕਰਨ ਆ ਰਹੇ ਨੇ, ਮੁਸਲਮ ਇੱਥੋਂ ਨਮਸਕਾਰਾਂ ਕਰਕੇ ਜਾ ਰਹੇ ਨੇ। ਐਸਾ ਦਰ ਦੁਨੀਆ ਵਿੱਚ ਮੈਂ ਕਦੇ ਨਹੀਂ ਦੇਖਿਆ। ਇਹ ਸਾਰੀ ਦੁਨੀਆ ਦੇ ਵਾਸਤੇ ਸਰਬ ਸ੍ਰੇਸ਼ਟ ਹੈ। ਇਹ ਕਿਸੇ ਇੱਕ ਧਰਮ ਦਾ ਨਹੀਂ, ਜੇ ਤੁਸੀਂ ਕਹੋਗੇ ਸਿੱਖਾਂ ਦਾ ਹਰਮੰਦਰ ਸਾਹਿਬ ਹੈ, ਨਹੀਂ।